ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਇੱਕ ਟੌਪਿਕ 'ਤੇ ਗੱਲ ਕਰਨਾ ਚਾਹੂੰਗੀ ਜਿਹੜਾ ਕਿ ਅੱਜ ਕੱਲ੍ਹ ਬਹੁਤ ਚੱਲ ਰਿਹਾ ਹੈ। ਵੈਸਟਰਨ ਕਲਚਰ ਤੋਂ ਸ਼ਾਇਦ ਆਪਾਂ ਨੂੰ ਇਹ ਜ਼ਿਆਦਾ ਸੁਣਨ ਨੂੰ ਮਿਲ ਰਿਹਾ ਹੈ। ਆਪਣੇ ਸ਼ਾਇਦ ਇਹਦਾ ਮਤਲਬ ਇੱਕ ਵਰਡ ਜ਼ਰੂਰ ਆਪਣਾ ਪਪੂਲਰ ਹੋ ਰਿਹਾ, ਮੀਨਿੰਗ ਪਤਾ ਨਹੀਂ ਕਿਸੇ ਨੂੰ ਕਲੀਅਰ ਹੈ ਜਾਂ ਨਹੀਂ ਹੈ। ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਕਲੀਅਰ ਕਰ ਸਕੀਏ, ਇੱਕ ਦੂਜੇ ਨਾਲ ਗੱਲ ਕਰਕੇ ਆਪਾਂ ਇਹਨੂੰ ਸਮਝ ਸਕੀਏ। ਅਤੇ ਟੌਪਿਕ ਹੈਗਾ ਮੈਨੀਫੈਸਟੇਸ਼ਨ। ਸੁਣਿਆ ਹੀ ਹੋਊਗਾ ਤੁਸੀਂ ਵੀ।
ਹਾਂਜੀ, ਬਿਲਕੁਲ, ਮੈਨੀਫੈਸਟੇਸ਼ਨ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਅੱਜ ਕੱਲ੍ਹ।
ਹਾਂ, ਹਰ ਕੋਟ, ਹਰ ਵੀਡੀਓ, ਮਤਲਬ ਹਰ ਦੂਜੀ ਵੀਡੀਓ ਜਿਹੜੀ ਹੈਗੀ ਹੈ ਉਹ ਮੈਨੀਫੈਸਟੇਸ਼ਨ 'ਤੇ ਹੈ ਜੀ, ਮੈਨੀਫੈਸਟੇਸ਼ਨ, ਮੈਨੀਫੈਸਟੇਸ਼ਨ, ਮੈਨੀਫੈਸਟੇਸ਼ਨ।
ਤੇ ਹਮ ਐਂਡ ਲੋਕਾਂ ਨੂੰ ਇੱਕ ਜਾਦੂ ਲੱਗ ਰਿਹਾ ਕਿ ਸ਼ਾਇਦ ਕੋਈ ਮੈਜਿਕ ਹੈ ਜੋ ਇਨਸਟੈਂਟ ਹੋ ਜਾਂਦਾ ਹੈ।
ਹੂੰ
ਠੀਕ ਹੈ, ਲੋਕਾਂ ਦੇ ਕਾਫੀ ਵਿਊਜ਼ ਇਹਨੂੰ ਲੈ ਕੇ ਡਿਫਰੈਂਟ ਡਿਫਰੈਂਟ ਹੈਗੇ ਆ।
ਹੂੰ
ਠੀਕ ਹੈ, ਉਹਨਾਂ ਨੂੰ ਲੱਗ ਰਿਹਾ ਕਿ ਇਹ ਇੱਕ ਐਦਾਂ ਦੀ ਚੀਜ਼ ਹੈ ਜੋ ਸ਼ਾਇਦ ਹੁਣੇ ਆਈ ਹੈ ਤੇ ਸਾਡੇ ਹੱਥ ਲੱਗ ਗਈ ਹੈ, ਤੇ ਹੁਣ ਅਸੀਂ ਇਹਨੂੰ ਇੱਦਾਂ ਕਰਕੇ ਕਿਸੇ ਵੀ ਤਰੀਕੇ ਨਾਲ ਟੈਕਨੀਕਸ ਯੂਜ਼ ਕਰਕੇ ਤੇ ਸ਼ਾਇਦ ਅਸੀਂ ਜ਼ਿੰਦਗੀ 'ਚ ਪਤਾ ਨਹੀਂ ਕੀ ਕੀ ਖੱਟ ਲਾਂਗੇ।
ਹੂੰ ਹੂੰ ਸ਼ਾਕਾ ਲਾਕਾ ਬੂਮ ਬੂਮ ਵਾਲੀ ਪੈਨਸਲ ਮਿਲ ਗਈ।
ਸੇਮ ਸੇਮ ਸੇਮ, ਬਸ ਉਹੀ ਹਾਲ ਹੈ।
ਅੱਛਾ, ਮੈਨੀਫੈਸਟੇਸ਼ਨ ਮੇਰੇ ਅਕੋਰਡਿੰਗ ਮੈਨੀਫੈਸਟੇਸ਼ਨ ਉਹਨੂੰ ਕਵਾਂਗੇ ਆਪਾਂ ਜੋ ਆਪਾਂ ਚੀਜ਼ ਚਾਹੁੰਦੇ ਹੋਈਏ ਉਹ ਆਪਾਂ ਨੂੰ ਮਿਲ ਜੇ, ਉਹਨੂੰ ਆਪਾਂ ਪੰਜਾਬੀ 'ਚ ਸਿੱਧੇ ਸ਼ਬਦਾਂ 'ਚ ਮੈਨੀਫੈਸਟੇਸ਼ਨ ਕਹਿ ਸਕਦੇ ਹਾਂ।
ਹਮ ਹਮ ਹਾਂ, ਬਿਲਕੁਲ। ਤੇ ਮੈਨੀਫੈਸਟੇਸ਼ਨ ਜੋ ਚਾਹੁੰਦੇ ਹੋਈਏ ਉਹ ਮਿਲ ਜੇ, ਬਟ ਇਹ ਇੰਨਾ ਸਿੰਪਲ ਨਹੀਂ ਹੈ ਨਾ ਕਿ ਜੋ ਚਾਹੁੰਦੇ ਚਾਹੁੰਦੇ ਤਾਂ ਆਪਾਂ ਬਹੁਤ ਕੁਛ ਹਾਂ ਜ਼ਿੰਦਗੀ 'ਚ।
ਹੂੰ ਹੂੰ
ਹੁਣ ਹਰ ਇਨਸਾਨ ਕੋਲ ਜੇ ਆਪਾਂ ਲਿਸਟ ਬਣਾ ਲਈਏ ਨਾ, ਮੈਨੂੰ ਲੱਗਦਾ ਪੇਜ ਥੋੜ੍ਹੇ ਪੈ ਜਾਣਗੇ, ਪਰ ਚਾਹੁਣ ਵਾਲੀਆਂ ਚੀਜ਼ਾਂ ਬਹੁਤ ਜ਼ਿਆਦਾ ਹੋਣਗੀਆਂ।
ਹੂੰ ਹੂੰ ਪਰ ਉਹ ਤਾਂ ਮੈਂ ਸੌਰੀ ਇੰਟਰਪਟ ਕਰ ਰਹੀ ਹਾਂ, ਮੇਰੇ ਦਿਮਾਗ 'ਚ ਇੱਕ ਚੀਜ਼ ਆ ਗਈ ਮੈਨੀਫੈਸਟੇਸ਼ਨ।
ਠੀਕ ਹੈ। ਤਾਂ ਹੂੰ ਹੂੰ
ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਕੁਛ ਪੜ੍ਹਿਆ ਸੀ ਜਿਹਦੇ 'ਚ ਉਹਨਾਂ ਲਿਖਿਆ ਸੀਗਾ ਕਿ ਤੁਸੀਂ ਕੁਛ ਚਾਹ ਰਹੇ ਹੋ ਨਾ ਤਾਂ ਉਹਨੂੰ ਰੋਜ਼ ਪੇਪਰ ਪੈਨ ਨਾਲ ਲਿਖ ਕੇ ਨਾ ਪੇਪਰ 'ਤੇ ਉਹ ਤੁਸੀਂ ਆਪਦੇ ਸਿਰਹਾਣੇ ਰੱਖ ਕੇ ਸੌਂ ਜਾਓ ਅਤੇ ਉਹ ਹੌਲੀ ਹੌਲੀ ਮੈਨੀਫੈਸਟ ਹੋਣਾ ਸ਼ੁਰੂ ਹੋ ਜਾਊਗਾ।
ਹਾਂਜੀ।
ਮਤਲਬ ਕੀ ਇਹ ਸੱਚ ਹੋ ਸਕਦਾ?
ਮੈਨੀਫੈਸਟ ਕਰਨ ਦੇ ਨਾ ਐਕਚੁਅਲੀ ਬਹੁਤ ਸਾਰੇ ਤਰੀਕੇ ਦੱਸੇ ਜਾ ਰਹੇ ਨੇ, ਜੋ ਹੈ ਵੀ ਮੈਨੀਫੈਸਟੇਸ਼ਨ ਦੇ ਵਿੱਚ ਜਿੱਦਾਂ ਹੁਣ ਸਿਰਹਾਣੇ ਵਾਲਾ ਤੁਸੀਂ ਇੱਕ ਦੱਸਿਆ, ਇਸ ਤੋਂ ਇਲਾਵਾ ਲੋਕਾਂ ਨੂੰ ਇੱਕ ਵਿਜ਼ੂਅਲਾਈਜੇਸ਼ਨ ਦਾ ਬਹੁਤ ਕਰੇਜ਼ ਚੜਿਆ ਹੋਇਆ ਆ ਕਿ
ਹੂੰ ਹੂੰ ਵਿਜ਼ੂਅਲਾਈਜੇਸ਼ਨ।
ਵਿਜ਼ੂਅਲਾਈਜੇਸ਼ਨ ਮਤਲਬ ਕਿ ਤੁਸੀਂ ਕੁਝ ਵਿਜ਼ੂਅਲਾਈਜ਼ ਕਰਨਾ ਆ, ਠੀਕ ਹੈ, ਵੀ ਜੋ ਚੀਜ਼ ਤੁਸੀਂ ਚਾਹੁੰਦੇ ਹੋ ਉਹ ਹੋ ਰਹੀ ਹੈ।
ਹੂੰ
ਠੀਕ ਹੈ, ਜੋ ਚੀਜ਼ ਤੁਹਾਨੂੰ ਚਾਹੀਦੀ ਹੈ, ਇਮੈਜਿਨ ਕਰਨਾ ਕਿ ਉਹ ਤੁਹਾਡੇ ਕੋਲ ਆਲਰੇਡੀ ਹੈਗੀ ਹੈ, ਜੋ ਕਿ ਇਹ ਬਿਲਕੁਲ ਸੱਚ ਹੈ।
ਹੂੰ ਓਕੇ ਓਕੇ। ਹੂੰ
ਬਟ ਮੈਨੂੰ ਇਦਾਂ ਲੱਗਦਾ ਹੈ ਕਿ ਇਹਨੂੰ ਸਮਝਣ ਦੇ ਵਿੱਚ ਨਾ ਹਲੇ ਕਈ ਲੋਕ ਬਹੁਤ ਗਲਤੀ ਕਰ ਰਹੇ ਨੇ।
ਜਿਵੇਂ ਕਿ?
ਜਿਵੇਂ ਕਿ ਫੋਰ ਐਗਜ਼ਾਮਪਲ ਕਿ ਮੈਨੀਫੈਸਟੇਸ਼ਨ ਨੂੰ ਅਗਰ ਮੈਂ ਆਪਣੇ ਤਰੀਕੇ ਨਾਲ ਦੱਸਾਂ ਨਾ, ਤਾਂ ਮੈਨੀਫੈਸਟੇਸ਼ਨ ਇੱਕ ਆਪਣੇ ਸਬਕੌਂਸ਼ੀਅਸ ਨੂੰ ਕਲੀਨ ਕਰਨ ਦਾ ਤਰੀਕਾ ਆ। ਮੈਨੀਫੈਸਟੇਸ਼ਨ ਕੋਈ ਜਾਦੂ ਨਹੀਂ ਹੈਗਾ ਗਾ ਕਿ ਤੁਹਾਨੂੰ ਅੱਜ ਮਤਲਬ ਤੁਸੀਂ ਇੱਕ ਛੜੀ ਘੁਮਾਈ ਤੇ ਤੁਹਾਨੂੰ ਮਿਲ ਗਿਆ, ਠੀਕ ਹੈ।
ਹੂੰ
It is a process, process ਨੂੰ ਕਵਾਂਗੇ, ਤੇ ਉਹਦੇ ਲਾਸਟ 'ਚ ਜੋ ਤੁਹਾਨੂੰ ਰਿਜ਼ਲਟ ਮਿਲੂਗਾ ਨਾ, ਉਹ ਤੁਹਾਡਾ ਹੋਊਗਾ।
ਹੂੰ ਹੂੰ ਹੂੰ
ਤੇ ਉਹ ਪ੍ਰੋਸੈਸ ਦੇ ਵਿੱਚ ਕੀ ਮੇਨ ਕੀ ਚੀਜ਼ ਹੁੰਦੀ ਹੈ ਕਿ ਤੁਸੀਂ ਆਪਣੇ ਸਬਕੌਂਸ਼ੀਅਸ ਨੂੰ ਕਲੀਨ ਕਰਨਾ ਹੁੰਦਾ। ਸਬਕੌਂਸ਼ੀਅਸ ਮਾਈਂਡ ਮਤਲਬ ਕਿ ਤੁਹਾਡੇ ਬ੍ਰੇਨ ਦੇ, ਜਿੱਦਾਂ ਆਪਾਂ ਨੂੰ ਆਪਣੇ ਮਾਈਂਡ ਦਾ ਦੋ ਤਰੀਕੇ ਦੇ ਮਾਈਂਡ ਹੁੰਦੇ ਨੇ, ਕੌਂਸ਼ੀਅਸ ਤੇ ਸਬਕੌਂਸ਼ੀਅਸ, ਠੀਕ ਹੈ।
ਜਿਹਨੂੰ ਆਪਾਂ ਕਹਿੰਦੇ ਆ ਚੇਤ ਮਨ ਤੇ ਅਚੇਤ ਮਨ।
ਹਾਂਜੀ, ਬਿਲਕੁਲ। ਤੇ ਜਿਹੜਾ ਆਪਣਾ ਕੌਂਸ਼ੀਅਸ ਮਾਈਂਡ ਹੁੰਦਾ, ਉਹ ਆਪਣਾ 5% ਹੁੰਦਾ ਤੇ ਬਾਕੀ ਸਾਰਾ ਆਪਣਾ 95% ਸਬਕੌਂਸ਼ੀਅਸ ਮਾਈਂਡ ਹੁੰਦਾ ਹੈ, ਠੀਕ ਹੈ।
ਹੂੰ। ਠੀਕ ਹੈ।
ਸੋ ਮੈਨੀਫੈਸਟੇਸ਼ਨ ਦਾ ਜਿਹੜਾ ਮੇਨ ਫੋਕਸ ਹੁੰਦਾ ਨਾ, ਉਹ ਸਿਰਫ ਤੇ ਸਿਰਫ ਤੁਹਾਡੇ ਸਬਕੌਂਸ਼ੀਅਸ ਨੂੰ ਕਲੀਨ ਕਰਨਾ ਹੁੰਦਾ ਹੈ, ਠੀਕ ਹੈ। ਹੁਣ ਕੀ ਮੋਸਟਲੀ ਲੋਕ ਇਹੀ ਗਲਤੀ ਕਰਦੇ ਨੇ ਕਿ ਉਹ ਟੈਕਨੀਕਸ ਫੋਲੋ ਕਰ ਰਹੇ ਨੇ, ਪਿੱਲੋ ਥੱਲੇ ਕੁਛ ਰੱਖ ਲਿਆ, ਵਾਟਰ ਟੈਕਨੀਕ ਹੁੰਦੀ ਹੈ, ਪਾਣੀ ਨਾਲ ਕੁਛ ਮੈਨੀਫੈਸਟ ਕੀਤਾ, ਠੀਕ ਹੈ, ਜਰਨਲਿੰਗ ਨਾਲ ਲੋਕ ਮੈਨੀਫੈਸਟ ਕਰਦੇ ਆ, ਜੋ ਕਿ ਬਹੁਤ ਵਧੀਆ ਤਰੀਕੇ ਹੈਗੇ ਨੇ, ਕਿਉਂਕਿ ਤੁਹਾਨੂੰ ਇਹ ਤਰੀਕਿਆਂ ਦੀ ਲੋੜ ਵੀ ਹੈਗੀ ਹੈ।
ਹੂੰ।
ਬਟ ਉਹਨੂੰ ਇੱਕ ਆਰਗੇਨਾਈਜ਼ਡ ਵੇ ਨਾਲ ਅਗਰ ਆਪਾਂ ਦੇਖਾਂਗੇ ਨਾ, ਤਾਂ ਫਿਰ ਹੀ ਉਹਦਾ ਰਿਜ਼ਲਟ ਮਿਲਦਾ ਹੈ।
ਨਹੀਂ, ਇਹਨੂੰ ਥੋੜ੍ਹਾ ਜਿਹਾ ਮਤਲਬ ਹੋਰ ਐਕਸਪਲੇਨ ਕਰ ਸਕਦੇ ਹੋ? ਕੋਈ ਐਗਜ਼ਾਮਪਲ ਤੁਹਾਨੂੰ ਯਾਦ ਆ ਰਹੀ ਹੋਵੇ ਵੀ ਜਿਵੇਂ ਮੈਂ ਕੁਛ ਮਤਲਬ ਕਿਸ ਤਰ੍ਹਾਂ ਨਾਲ ਪੋਜ਼ੀਟਿਵ ਵੀ ਹੋ ਸਕਦੀ ਹੈ ਮੈਨੀਫੈਸਟੇਸ਼ਨ, ਨੈਗੇਟਿਵ ਵੀ ਮੈਨੀਫੈਸਟ ਕਰ ਸਕਦੇ ਹਾਂ ਆਪਾਂ?
ਆਪਣੀ ਸਾਰੀ ਲਾਈਫ ਹੀ ਮੈਨੀਫੈਸਟੇਸ਼ਨ ਹੈ।
ਹਾਊ?
ਆਪਾਂ ਨੂੰ ਲੱਗਦਾ ਹੈ ਉਹ ਸਿਰਫ ਫਰਕ ਸਿਰਫ ਇੰਨਾ ਹੈ ਕਿ ਅੱਜ ਆਪਾਂ ਅਨਕੌਂਸ਼ੀਅਸਲੀ ਆਪਣੀ ਲਾਈਫ 'ਚ ਚੀਜ਼ਾਂ ਮੈਨੀਫੈਸਟ ਕਰ ਰਹੇ ਹਾਂ, ਬਿਨਾਂ ਕੁਛ ਜਾਣੇ, ਬਿਨਾਂ ਕੁਛ ਮਤਲਬ ਆਪਾਂ ਕੌਂਸ਼ੀਅਸ ਨਹੀਂ ਹੈਗੇਗੇ, ਤੇ ਹਰ ਚੀਜ਼ ਆਪਣੀ ਜ਼ਿੰਦਗੀ ਦੇ ਵਿੱਚ ਮੈਨੀਫੈਸਟ ਹੋ ਰਹੀ ਹੈ, ਜੋ ਵੀ ਆਪਣਾ ਸਟਰੋਂਗ ਥਾਟ ਹੁੰਦਾ ਆ, ਠੀਕ ਹੈ। ਤੁਸੀਂ ਆਪਣੀ ਲਾਈਫ ਨੂੰ, ਸਿਰਫ ਤੁਸੀਂ ਨਹੀਂ, ਮੈਂ ਸਾਰਿਆਂ ਨੂੰ ਕਹੂੰਗੀ ਕਿ ਆਪਣੀ ਲਾਈਫ ਦੇ ਵਿੱਚ ਇੱਕ ਸ਼ਾਂਤੀ ਨਾਲ ਬਹਿ ਕੇ ਅਗਰ ਆਪਾਂ ਝਾਤੀ ਮਾਰੀਏ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੋਣਗੀਆਂ ਜੋ ਤੁਸੀਂ ਬਹੁਤ ਟਾਈਮ ਤੋਂ ਕਾਮਨਾ ਕੀਤੀ ਹੋਊਗੀ ਜਿਨ੍ਹਾਂ ਦੀ, ਤੇ ਉਹ ਤੁਹਾਡੀ ਲਾਈਫ 'ਚ ਅੱਜ ਹੋਣਗੀਆਂ ਵੀ।
ਹੂੰ
ਕਿਸੇ ਟਾਈਮ ਤੇ ਸਿਰਫ ਤੁਸੀਂ ਸੋਚਿਆ ਸੀ ਉਹਨਾਂ ਨੂੰ, ਠੀਕ ਹੈ, ਤੇ ਅੱਜ ਤੁਹਾਡੀ ਜ਼ਿੰਦਗੀ 'ਚ ਹੈਗੀਆਂ ਵੀ ਨੇ।
ਹੂੰ
ਪਰ ਕੀ ਉਹ ਸਿਰਫ ਸੋਚਣ ਨਾਲ ਹੋ ਗਈਆਂ ਸੀ?
ਹੂੰ ਹੂੰ।
ਕੁਐਸਚਨ ਇਹ ਵੀ ਤਾਂ ਬਣਦਾ ਹੈ ਨਾ ਕਿ ਤੁਸੀਂ ਉਸ ਟਾਈਮ ਸਿਰਫ ਸੋਚਿਆ ਸੀ, ਬਟ ਅੱਜ ਕੀ ਉਹ ਸੋਚਣ ਨਾਲ ਹੋ ਗਈਆਂ ਸੀਗੀਆਂ?
ਹਾਂ ਹਾਂ ਹਾਂ। ਹੂੰ
ਨਹੀਂ, ਠੀਕ ਹੈ।
ਹੂੰ।
ਤਾਂ ਆਪਣੀ ਪੂਰੀ ਲਾਈਫ ਹੀ ਮੈਨੀਫੈਸਟੇਸ਼ਨ ਹੈ।
ਜੇ ਆਪਾਂ ਇਹਨੂੰ ਮਤਲਬ ਕਿਸੇ ਐਗਜ਼ਾਮਪਲ ਨਾਲ ਸਮਝਣਾ ਹੋਵੇ, ਕੀ ਐਗਜ਼ੈਕਟ ਸਿੰਪਲ ਜੇ ਆਪਾਂ ਕਿਸੇ ਲੇਮੈਨ ਨੂੰ ਸਮਝਾਉਣਾ ਹੈ ਵੀ ਤੁਸੀਂ ਕਿਵੇਂ ਮੈਨੀਫੈਸਟ ਕਰ ਸਕਦੇ ਹੋ, ਤੁਸੀਂ ਨਹੀਂ ਜੇ ਮੈਨੀਫੈਸਟ ਛੱਡ ਦਈਏ, ਜੇ ਸਬਕੌਂਸ਼ੀਅਸਲੀ ਕਿਵੇਂ ਆਪਾਂ ਚੀਜ਼ਾਂ ਮੈਨੀਫੈਸਟ ਕਰ ਰਹੇ ਹਾਂ।
ਹੂੰ
ਕਈ ਵਾਰ ਆਪਾਂ ਸਬਕੌਂਸ਼ੀਅਸਲੀ ਨੈਗੇਟਿਵ ਵੀ ਤਾਂ ਮੈਨੀਫੈਸਟ ਕਰ ਸਕਦੇ ਹਾਂ।
ਹੂੰ ਬਿਲਕੁਲ ਕਰ ਸਕਦੇ।
ਉਹਦੀ ਕੋਈ ਐਗਜ਼ਾਮਪਲ, ਕੋਈ ਉਦਾਹਰਨ ਕੋਈ ਯਾਦ ਆ ਰਹੀ ਹੋਵੇ?
ਮੈਂ ਨਾ ਇੱਕ ਬਹੁਤ ਸੋਹਣੀ ਚੀਜ਼ ਪੜ੍ਹੀ ਸੀਗੀ, ਉਹ ਕਹਿੰਦੇ ਸੀ ਕਿ ਤੁਹਾਡੀ ਜਿਹੜੀ ਲਾਈਫ ਦਾ ਤੁਹਾਡਾ ਸਟਰੋਂਗੈਸਟ ਥਾਟ ਹੋਊਗਾ ਨਾ, ਉਹੀ ਤੁਹਾਡੀ ਲਾਈਫ ਨੂੰ ਡਾਇਰੈਕਟ ਕਰਦਾ ਹੈ।
ਹੂੰ
ਇਹਨੂੰ ਨਾ ਹੁਣ ਮੈਂ ਇੱਕ ਐਗਜ਼ਾਮਪਲ ਦੇ ਨਾਲ ਸਮਝਾਉਂਦੀ ਹਾਂ। ਇੱਕ ਲਾਈਵ ਐਗਜ਼ਾਮਪਲ ਹੈ।
ਹੂੰ
ਸਾਡੇ ਨਾ ਏਰੀਏ ਦੇ ਵਿੱਚ ਇੱਕ ਬਜ਼ੁਰਗ ਸੀਗੇ, ਹੈ ਨਾ, ਉਹਨਾਂ ਦੇ ਘਰੇ ਦੋ ਬਾਈਕਸ ਸੀਗੀਆਂ। ਤਾਂ ਉਹਨਾਂ ਦਾ ਨਾ ਇੱਕ ਬਾਈਕ ਦਾ ਜਿਹੜਾ ਲੋਕ ਸੀ ਉਹ ਥੋੜ੍ਹਾ ਜਿਹਾ ਖਰਾਬ ਸੀ। ਤਾਂ ਉਹਨਾਂ ਦਾ ਧਿਆਨ ਨਾ ਉਸ ਬਾਈਕ ਵਿੱਚ ਹੀ ਹੁੰਦਾ ਸੀ ਕਿ ਕਿਤੇ ਬਾਈਕ ਚੋਰੀ ਨਾ ਹੋ ਜੇ, ਕੋਈ ਲੈ ਨਾ ਜਾਵੇ ਇਹਨੂੰ। ਤਾਂ ਉਹ ਹਰ ਰੋਜ਼ ਨਾ ਉਹਨਾਂ ਨੂੰ ਸ਼ਾਮ ਨੂੰ ਜਾ ਕੇ ਜ਼ਰੂਰ ਚੈੱਕ ਕਰਦੇ ਸੀ ਕਿ ਕਿਤੇ, ਫੋਕਸ ਉਹਨਾਂ ਦਾ ਇਹ ਸੀ ਕਿ ਹਾਂ ਵੀ ਚੋਰੀ ਨਾ ਹੋ ਜੇ, ਬਟ ਉਹ ਉਹਨੂੰ ਕੌਨਸ਼ੀਅਸਲੀ ਉਹਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਬਟ ਸਬਕੌਨਸ਼ੀਅਸਲੀ ਉਹਨਾਂ ਦੇ ਅੰਦਰ ਇੱਕ ਡਰ ਸੀ ਕਿ ਕਿਤੇ ਚੋਰੀ ਨਾ ਹੋ ਜੇ, ਠੀਕ ਹੈ।
ਹੂੰ ਹੂੰ ਹੂੰ
ਤੇ ਉਹ 95% 'ਚ ਕੀ ਸੀ? ਡਰ, ਤੇ 5% 'ਚ ਕੀ ਸੀ ਕਿ ਮੈਂ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਸੇਵ ਕਰ ਲਾਂ, ਠੀਕ ਹੈ।
ਹੂੰ।
ਹੁਣ ਉਹ ਕੀ ਹੋਇਆ, ਬਹੁਤ ਦਿਨ ਉਹ ਇੱਦਾਂ ਚੱਲਦੇ ਰਹੇ, ਚੱਲਦੇ ਰਹੇ, ਚੱਲਦੇ ਰਹੇ। ਤਾਂ ਉਹ ਬਾਈਕ ਜਿਹੜੀ ਸੀ ਨਾ, ਇੱਕ ਦਿਨ ਨਾ ਬੈਂਕ ਤੋਂ ਬਾਹਰੋਂ ਕਿਸੇ ਨੇ ਚੋਰੀ ਕਰ ਲਈ, ਠੀਕ ਹੈ।
ਓਕੇ।
ਉਹੀ ਬਾਈਕ ਚੋਰੀ ਹੋਈ, ਦੂਸਰੀ ਨਹੀਂ ਹੋਈ।
ਹੂੰ।
ਤੇ ਉਹ ਪਤਾ ਵੀ ਨਹੀਂ ਲੱਗਿਆ ਉਹਨਾਂ ਨੂੰ ਕਿਹੜੇ ਟਾਈਮ ਕਿਹਨੇ ਚੋਰੀ ਕਰ ਲਈ।
ਮਤਲਬ ਇਹ ਹੈ ਕਿ ਜਿਹੜਾ ਸਬਕੌਂਸ਼ੀਅਸਲੀ ਸਟਰੋਂਗੈਸਟ ਥਾਟ ਸੀ, ਉਹ ਚੋਰੀ ਦਾ ਸੀ।
ਹਾਂ, ਫੀਅਰ ਦਾ ਸੀ, ਡਰ ਦਾ ਸੀ।
ਹੂੰ।
ਤੇ ਉਹ ਹੂੰ
ਮਤਲਬ ਹੁਣ ਮੇਰੇ ਖਿਆਲ ਨਾਲ ਨੈਗੇਟਿਵਲੀ ਕਿਵੇਂ ਮੈਨੀਫੈਸਟ ਕਰਦੇ ਆ, ਮੈਨੂੰ ਲੱਗਦਾ ਸਾਰੇ ਆਪਾਂ ਜੇ ਬੈਠ ਕੇ ਸੋਚਾਂਗੇ ਆਪਣੀ ਡੇਲੀ ਲਾਈਫ 'ਚ, ਆਪਾਂ ਕਿਤੇ ਨਾ ਕਿਤੇ ਇਹੋ ਜਿਹਾ ਕੰਮ ਜ਼ਰੂਰ ਕੀਤਾ ਹੋਊਗਾ ਵੀ ਮਨ 'ਚ ਆਪਣੇ ਕੁਛ ਹੋਰ ਚੱਲ ਰਿਹਾ ਹੋਣਾ, ਵੀ ਅੰਦਰੋਂ ਅੰਦਰ ਹੀ ਤਾਂ ਆਪਾਂ ਚੱਲ ਰਿਹਾ ਹੋਣਾ ਵੀ ਕੁਛ ਨਾ ਕੁਛ ਨੈਗੇਟਿਵ, ਬਾਹਰੋਂ ਆਪਾਂ ਬਿਹੇਵ ਕਰ ਰਹੇ ਹੋਵਾਂਗੇ ਵੀ ਨਹੀਂ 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 ਨਹੀਂ, ਸਭ ਸਹੀ ਹੈ, ਸਭ ਸਹੀ ਹੈ, ਆਲ is well.
ਹੂੰ ਹਾਂ।
ਪਰ ਉਹ ਐਕਚੁਅਲੀ ਜਿਹੜੀ ਤੁਸੀਂ 95% ਵਾਲੀ ਗੱਲ ਕੀਤੀ ਹੈ, ਉਹ ਮਤਲਬ ਮੈਨੂੰ ਵੀ ਐਂ ਲੱਗਦਾ ਵੀ ਮੈਨੂੰ ਹੋਰ ਕਲੈਰਿਟੀ ਮਿਲ ਗਈ ਹੈ ਇਸ 'ਤੇ ਵੀ ਨੈਗੇਟਿਵਲੀ ਕਿਵੇਂ ਮੈਨੀਫੈਸਟ ਕਰ ਸਕਦੇ ਹਾਂ।
ਬਿਲਕੁਲ। ਹੂੰ ਹੂੰ। ਤੇ ਹੁਣ ਇਹਦੇ 'ਚ ਜਿੱਦਾਂ ਤੁਸੀਂ ਪਿੱਲੋ ਟੈਕਨੀਕ ਵਾਲੀ ਗੱਲ ਕੀਤੀ ਸੀ, ਤਾਂ ਉਹਦੇ ਵਿੱਚ ਇੱਕ ਇਨਸਾਨ ਅਗਰ ਲਿਖ ਕੇ ਰਾਤ ਨੂੰ ਸਿਰਹਾਣੇ ਦੇ ਮਤਲਬ ਸਿਰਹਾਣੇ ਦੇ ਥੱਲੇ ਰੱਖ ਕੇ ਸੌਂਦਾ ਆ, ਤਾਂ ਉਹਨੂੰ ਇੱਕ ਤਾਂ ਇੱਕ ਉਹਦਾ ਫਾਇਦਾ ਇਹ ਹੁੰਦਾ ਆ ਕਿ ਉਹਨੂੰ ਉਹ ਚੀਜ਼ ਰਿਮਾਇੰਡ 'ਚ, ਮਤਲਬ ਉਹ ਰਿਮਾਇੰਡ ਰੱਖਦਾ ਆ ਕਿ ਹਾਂ ਵੀ ਆਹ ਚੀਜ਼ ਮੈਨੂੰ ਚਾਹੀਦੀ ਹੈ, ਆਪਣੇ ਸਬਕੌਂਸ਼ੀਅਸ ਮਾਇੰਡ ਨੂੰ ਦੱਸਦਾ ਆ, ਠੀਕ ਹੈ।
ਹੂੰ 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 ਹੂੰ
ਹੁਣ ਉਹਦੇ ਵਿੱਚ ਕੀ ਹੋਊਗਾ, ਮੰਨ ਲਓ ਆਪਾਂ ਉਹ ਟੈਕਨੀਕ ਤਾਂ ਯੂਜ਼ ਕਰ ਲਈ, ਪਰ ਸਾਰਾ ਦਿਨ ਆਪਾਂ ਉਹਦੇ ਓਪੋਜ਼ਿਟ ਸੋਚ ਰਹੇ ਹਾਂ।
ਹੂੰ ਹੂੰ
ਕਿਤੇ ਕੋਈ ਇਹੋ ਜਿਹੀ ਸਿਚੁਏਸ਼ਨ ਆ ਗਈ ਤਾਂ ਆਪਾਂ ਨੂੰ ਲੱਗਿਆ ਕਿ ਨਹੀਂ ਯਾਰ, ਮੈਂ ਇਹ ਚੀਜ਼ ਡਿਜ਼ਰਵ ਨਹੀਂ ਕਰਦੀ। ਆਪਣਾ ਮਾਇੰਡ ਦਾ ਬਿਲੀਫ, ਸਬਕੌਂਸ਼ੀਅਸ ਦਾ ਬਿਲੀਫ ਇੱਕ ਇਹ ਹੈ।
ਹੂੰ। ਨਾਲ ਆਪਾਂ ਐਂ ਚੱਲਦੇ ਹੁੰਦੇ ਆ ਨਾ ਵੀ ਕਰਕੇ ਦੇਖ ਲੈਂਦੇ ਆ, ਵੈਸੇ ਹੋਣਾ ਤਾਂ ਹੈ ਨਹੀਂ।
ਹਾਂ ਹਾਂ
ਉਹ ਅੰਦਰ ਜਿਹੜਾ ਚੱਲ ਰਿਹਾ ਹੁੰਦਾ ਵੀ ਹੋਣਾ ਤਾਂ ਹੈ ਨਹੀਂ ਨਾ, ਤਾਂ ਉਹ ਹੋਣਾ ਤਾਂ ਹੈ ਨਹੀਂ ਮੈਨੀਫੈਸਟ ਹੋ ਜਾਂਦਾ।
ਹਾਂ, ਹੋਣਾ ਤਾਂ ਹੈ ਨਹੀਂ। ਇਹਦੇ ਤੇ ਨਾ, ਹਾਂ, ਹੋਣਾ ਤਾਂ ਹੈ ਨਹੀਂ ਮੈਨੀਫੈਸਟ ਹੁੰਦਾ। ਇਹਦੇ ਤੇ ਨਾ ਇੱਕ ਨਿੱਕੀ ਜਿਹੀ ਸਟੋਰੀ ਸੀਗੀ। ਤਾਂ ਇੱਕ ਨਾ ਬੱਚੇ ਨੂੰ ਇੱਕ ਗੁਰੂ ਹੁੰਦੇ ਆ ਉਹਨਾਂ ਦੇ, ਉਹ ਬੱਚਾ ਨਾ ਗੁਰੂ ਨੂੰ ਪੁੱਛਦਾ ਆ ਕਿ ਯਾਰ ਇਹ ਵਾਲਾ ਜਿਹੜਾ ਦਰਖਤ ਹੈ, ਕਹਿੰਦੇ ਨੇ ਕਿ ਦੁਨੀਆ 'ਚ ਕੁਛ ਵੀ ਪੋਸੀਬਲ, ਮਤਲਬ ਇੱਦਾਂ ਦੀ ਕੋਈ ਚੀਜ਼ ਨਹੀਂ ਜੋ ਇੰਪੋਸੀਬਲ ਹੋਵੇ।
ਹੂੰ ਹੂੰ
ਤਾਂ ਉਹਦੇ ਗੁਰੂ ਕਹਿੰਦੇ ਹਾਂ ਬਿਲਕੁਲ, ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਪੋਸੀਬਲ ਨਹੀਂ ਹੈਗੀ।
ਹੂੰ ਹੂੰ
ਕਹਿੰਦਾ ਉਹ ਸਾਹਮਣੇ ਦਰਖਤ ਖੜ੍ਹਾ ਆ ਤੇ ਜੇ ਮੈਂ ਉਹਨੂੰ ਜਾ ਕੇ ਧੱਕਾ ਮਾਰਾਂ ਤਾਂ ਕੀ ਉਹ ਹਿੱਲ ਜੂਗਾ?
ਹੂੰ ਹੂੰ
ਤਾਂ ਉਹਦੇ ਗੁਰੂ ਕਹਿੰਦੇ ਨੇ ਕਿ ਹਾਂ, ਤੂੰ ਨਾ ਐਂ ਕਰ, 10-12 ਦਿਨ ਨਾ ਤੂੰ ਇਹਨੂੰ ਦਰਖਤ ਨੂੰ ਆ ਕੇ ਨਾ ਰੋਜ਼ ਐ ਕਹਿਣਾ ਕਿ ਹਾਂ ਤੂੰ ਗਾਂਹ ਹੋ ਜਾ ਤੇ ਧੱਕਾ ਮਾਰਨਾ ਹੈ, ਠੀਕ ਹੈ।
ਹੂੰ
10ਵੇਂ ਦਿਨ ਬਾਅਦ ਨਾ ਜਦੋਂ ਗੁਰੂ ਕੋਲ ਵਾਪਸ ਆਉਂਦਾ ਤਾਂ ਉਹ ਕਹਿੰਦਾ ਕਿ ਮੈਂ ਤਾਂ 10 ਦਿਨ ਧੱਕਾ ਮਾਰਦਾ ਰਿਹਾ, ਹਿੱਲਿਆ ਨਹੀਂ। ਗੁਰੂ ਕਹਿੰਦਾ ਅੱਛਾ, ਨਹੀਂ ਹਿੱਲਿਆ?
ਹੂੰ।
ਕਹਿੰਦਾ ਹਾਂ, ਮੈਨੂੰ ਪਤਾ ਹੀ ਸੀ ਇਹਨੇ ਨਹੀਂ ਹਿੱਲਣਾ। ਕਹਿੰਦੇ ਬਸ ਇਸੇ ਕਰਕੇ ਤਾਂ ਹਿੱਲਿਆ ਨਹੀਂ।
ਇਹੀ ਬਸ ਚੱਕਰ ਹੈ ਆਪਣਾ ਮੈਨੀਫੈਸਟੇਸ਼ਨ ਦਾ ਵੀ ਕਰ ਆਪਾਂ ਸਾਰਾ ਕੁਝ ਰਹੇ ਹਾਂ, ਸੋਚ ਆਪਾਂ ਪੋਜ਼ਿਟਿਵ ਰਹੇ ਹਾਂ, ਪਰ ਉਹਦੇ ਅਗੇਂਸਟ ਆਪਣੇ ਅੰਦਰ ਹਲੇ ਬਹੁਤ ਨੈਗੇਟਿਵ ਬਿਲੀਫਸ ਬਣੇ ਆ।
ਹਾਂ, ਕਿਤੇ ਨਾ ਕਿਤੇ ਹਾਂ ਆਪਾਂ ਅੰਦਰ ਜਿਹੜਾ ਹੈਗਾ ਨੈਗੇਟਿਵ ਚੱਲ ਰਿਹਾ ਹੋਊਗਾ।
ਹਾਂ, ਜਦ ਤੱਕ ਕਿਸੇ ਵੀ ਚੀਜ਼ ਨੂੰ ਲੈ ਕੇ ਆਪਾਂ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਕਲੀਨ ਨਹੀਂ ਕਰਾਂਗੇ ਕਿ ਅਸੀਂ ਇਸ ਚੀਜ਼ ਨੂੰ ਡਿਜ਼ਰਵ ਕਰਦੇ ਹਾਂ, ਜਦੋਂ ਉਹਨੂੰ ਪਤਾ ਲੱਗ ਜੂਗਾ ਨਾ ਕਿ ਹਾਂ ਅਸੀਂ ਡਿਜ਼ਰਵ ਕਰਦੇ ਹਾਂ, ਉਹ ਆਪਾਂ ਟੈਕਨੀਕਸ ਦੇ ਥਰੂ ਕਰਦੇ ਹਾਂ, ਵਾਰ-ਵਾਰ ਅੰਦਰ ਵਾੜ ਵਾੜ ਕੇ, ਵਾੜ ਵਾੜ ਕੇ ਕਿ ਹਾਂ ਯਾਰ ਵੀ ਇਹ ਚੀਜ਼ ਮੈਂ ਡਿਜ਼ਰਵ ਕਰਦੀ ਹਾਂ, ਉਸ ਤੋਂ ਬਾਅਦ ਹੀ ਤੁਸੀਂ ਮੈਨੀਫੈਸਟ ਕਰ ਸਕਦੇ ਹੋ।
ਹੂੰ ਹੂੰ ਹੂੰ
ਉਹ ਉਦੋਂ ਤੁਹਾਡੇ ਲਾਈਫ ਦੇ ਵਿੱਚ ਉਹ ਚੀਜ਼ ਆਉਂਦੀ ਹੈ ਅਸਲ ਦੇ ਵਿੱਚ।
ਹੂੰ। ਮੈਨੂੰ ਲੱਗਦਾ ਕਾਫੀ ਮਤਲਬ ਇਹ ਨਿੱਕੀ ਜਿਹੀ ਐਗਜ਼ਾਮਪਲ ਦੇ ਨਾਲ ਇੱਕ ਡੈਫੀਨੇਸ਼ਨ ਤਾਂ ਜ਼ਰੂਰ ਕਲੀਅਰ ਕਰ ਸਕੇ ਹੋਵਾਂਗੇ ਆਪਾਂ, ਹਨਾ?
ਹਾਂ, ਤੇ ਇੱਕ ਉਹਦੇ ਚ ਮੇਨ ਚੀਜ਼ ਤੁਸੀਂ ਦੇਖੋ ਫੇਥ, ਮੈਨੀਫੈਸਟੇਸ਼ਨ ਦੇ ਨਾਲ ਫੇਥ ਬਹੁਤ ਇੰਪੋਰਟੈਂਟ ਹੈ।
ਹੂੰ।
ਜੇ ਸਟਾਰਟ ਕਰ ਰਹੇ ਹੋ ਤਾਂ ਫੇਥ ਨਾਲ ਕਰੋ, ਜੇ ਇੱਕ ਵੀ ਪਰਸੈਂਟ ਡਾਊਟ ਹੈਗਾ ਆ ਫਿਰ ਤੁਹਾਡਾ ਔਖਾ ਹੋ ਜਾਂਦਾ, ਫਿਰ ਆਪਾਂ ਕਹਿੰਦੇ ਹਾਂ ਮੈਨੀਫੈਸਟੇਸ਼ਨ ਐਗਜ਼ਿਸਟ ਹੀ ਨਹੀਂ ਕਰਦੀ ਜੀ, ਹਨਾ, ਐਵੇਂ ਲੋਕ ਮਾਰਦੇ ਆ।
ਹਾਂ।
ਬਟ ਆਪਣੀ ਸਾਰੀ ਲਾਈਫ ਹੀ ਮੈਨੀਫੈਸਟੇਸ਼ਨ ਹੈ, ਸ਼ੁਰੂ ਤੋਂ ਲੈ ਕੇ ਹੁਣ ਤੱਕ ਆਪਾਂ ਬਸ ਅਨਕੌਂਸ਼ੀਅਸਲੀ ਕਰ ਰਹੇ ਸੀ, ਹੁਣ ਉਹਨੂੰ ਬਹਿ ਕੇ ਕੌਂਸ਼ੀਅਸਲੀ ਕਰ ਲਓ।
ਹੂੰ, ਸਹੀ ਗੱਲ ਹੈ। ਮੇਰੇ ਖਿਆਲ ਨਾਲ ਵੀ ਇਹ ਇੰਨੀ ਕੁ ਡੈਫੀਨੇਸ਼ਨ ਬਹੁਤ ਹੈ। ਹੋਰ ਹੋਰ ਵੀਡੀਓਜ਼ ਲੈ ਕੇ ਆਵਾਂ, ਆਡੀਓਜ਼ ਲੈ ਕੇ ਆਵਾਂਗੇ ਆਪਾਂ ਇਸ ਤੇ।
<laughs>
ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।